ਸੋ ਪੰਜਾਬ ਦੀ ਪਹਿਚਾਣ ਵਾ ਇਸ ਦਾ ਅਮੀਰ ਵਿਰਸਾ ਔਰ ਇਸ ਦੇ ਮੇਲੇ। ਅੱਜ ਮੈਂ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੀ ਦਾਣਾ ਮੰਡੀ ਵਿੱਚ, ਜਿੱਥੇ ਇੱਕ ਬਹੁਤ ਵੱਡਾ ਮੇਲਾ ਜਿਹੜਾ ਲੱਗਿਆ ਦਾ ਵਾ, ਜਿਸ ਨੂੰ ਅਸੀਂ ਕਰਾਫਟ ਬਾਜ਼ਾਰ ਮੇਲਾ ਵੀ ਕਹਿ ਸਕਦੇ ਹਾਂ। ਸੋ ਇਸ ਮੇਲੇ ਦੇ ਵਿੱਚ ਬਹੁਤ ਰੌਣਕਾਂ ਲੱਗੀਆਂ ਨੇ। ਕਹਿ ਲਓ ਕਿ ਸ਼ਹਿਰ ਧਾਰੀਵਾਲ ਦੀ ਇੱਕ ਬਹੁਤ ਪਿਆਰੀ ਸ਼ਖਸੀਅਤ, ਸਮਾਜਿਕ ਕਾਰਜਕਰਤਾ ਨੇ ਔਰ ਟੀਵੀ ਦੇ ਇੱਕ ਬੜੇ ਵੱਡੇ ਆਰਟਿਸਟ ਨੇ। ਅਕਸਰ ਹੀ ਨਸ਼ਿਆਂ ਦੇ ਖਿਲਾਫ ਇਹਨਾਂ ਦੇ ਨਾਟਕ ਤੁਸੀਂ ਦੇਖਦੇ ਰਹਿੰਦੇ ਹੋ, ਇੰਜੀਨੀਅਰ ਜੇਪੀ ਸਿੰਘ ਜੀ। ਗੱਲਬਾਤ ਕਰਦੇ ਹਾਂ। ਭਾਜੀ, ਮੇਲੇ 'ਚ ਆਏ ਜੇ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮਾਹੌਲ ਲੱਗ ਰਿਹਾ?
ਭਾਜੀ, ਪਹਿਲਾਂ ਤੇ ਬਹੁਤ ਧੰਨਵਾਦ Express ਨਿਊਜ਼ ਦਾ, ਜਿਹੜੇ ਇਹੋ ਜਿਹੇ ਮੇਲਿਆਂ ਨੂੰ ਕਵਰੇਜ ਕਰਨ ਡੇ, ਜਿਹੜੀ ਨੌਜਵਾਨ ਪੀੜ੍ਹੀ ਨੂੰ ਅੱਗੇ ਉਤਸ਼ਾਹਿਤ ਕਰਦੀ ਆ। ਮੈਨੂੰ ਬਹੁਤ ਖੁਸ਼ੀ ਹੋਈ ਇਸ ਮੇਲੇ 'ਚ ਆ ਕੇ, ਜਿਹੜਾ ਕਰਾਫਟ ਬਾਜ਼ਾਰ ਦਾਣਾ ਮੰਡੀ ਧਾਰੀਵਾਲ ਮੇਲਾ ਲੱਗਾ ਵਾ। ਸਾਨੂੰ ਆਪਣੀ ਪੁਰਾਣੀਆਂ ਯਾਦਾਂ ਜਿਹੜੀਆਂ ਅੱਜ ਯਾਦ ਆ ਗਈਆਂ ਨੇ ਕਿ ਕਹਿੰਦੇ ਨੇ ਕਿ ਧਾਰੀਵਾਲ ਸ਼ਹਿਰ ਦੇ ਵਿੱਚ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਤੇ ਵਿਸਾਖੀ ਦਾ ਮੇਲਾ ਲੇਲੀ ਲੱਗਦਾ ਹੁੰਦਾ ਸੀ, ਤੇ ਉਹੀ ਯਾਦ ਸਾਨੂੰ ਅੱਜ ਆ ਗਈ ਆ। ਥੋੜ੍ਹਾ ਜਿਹਾ ਰੂਪ ਬਦਲਿਆ ਵਾ ਕਿ ਝੂਲੇ ਥੋੜ੍ਹੇ ਮਾਡਰਨ ਟਾਈਪ ਹੋ ਗਏ ਆ, ਲੇਕਿਨ ਮੈਨੂੰ ਬੜੀ ਖੁਸ਼ੀ ਹੋਈ ਕਿ ਜਿਹੜਾ ਕਰਾਫਟ ਬਾਜ਼ਾਰ ਦੇ ਵਿੱਚ ਸਾਨੂੰ ਕੁਝ ਬੜੀਆਂ ਵਿਲੱਖਣ ਚੀਜ਼ਾਂ ਵੇਖਣ ਨੂੰ ਮਿਲੀਆਂ। ਜਿੱਦਾਂ ਦੇਖੋ ਊਠ ਦੀ ਸਵਾਰੀ, ਸਾਡੇ ਬੱਚੇ ਜਿਹੜੇ ਪੰਜਾਬ 'ਚ ਰਹਿੰਦੇ, ਉਹਨਾਂ ਨੂੰ ਕਦੀ ਉਹਨਾਂ ਨੇ ਸਵਾਰੀ ਜਾ ਕੇ ਨਾ ਕਰਨੀ ਸੀ, ਨਾ ਰਾਜਸਥਾਨ ਜਾਣਾ ਸੀ। ਉਹ ਸਾਰੀ ਫੈਸਿਲਿਟੀ ਇੱਥੇ ਮੇਲੇ 'ਚ ਮਿਲੀ ਉਹਨਾਂ ਨੂੰ। ਤੇ ਔਰਤਾਂ ਲਈ ਖਾਸ ਕਰਕੇ ਇੱਥੇ ਬਹੁਤ ਵਧੀਆ ਵਧੀਆ ਚੀਜ਼ਾਂ ਨੇ ਖਰੀਦਣ ਨੂੰ, ਕੱਪੜੇ ਨੇ, ਕਰੋਕਰੀ ਆ, ਖਾਣ ਪੀਣ ਨੂੰ ਬੜੀ ਵਧੀਆ ਚੀਜ਼ਾਂ ਵਾ। ਬਹੁਤ ਮੈਨੂੰ ਖੁਸ਼ੀ ਹੋਈ ਇਸ ਮੇਲਾ ਵੇਖ ਕੇ ਕਿ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਆ। ਇਹੋ ਜਿਹੇ ਮੇਲੇ ਲੱਗਣਗੇ ਤੇ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਨਾ, ਉਹਨੂੰ ਪਤਾ ਲੱਗੇਗਾ ਕਿ ਜਿਹੜੇ ਸਾਡਾ ਪੁਰਾਤਨ ਜਿਹੜਾ ਸੱਭਿਆਚਾਰ ਕੀ ਸੀ। ਇਹ 'ਚ ਹਰ ਤਰ੍ਹਾਂ ਦਾ ਸੱਭਿਆਚਾਰ ਦਿਖਾਇਆ ਗਿਆ, ਖਾਣ ਤੋਂ ਲੈ ਕੇ, ਖਰੀਦਣ ਤੋਂ ਲੈ ਕੇ, ਝੂਲਿਆਂ ਤੋਂ ਲੈ ਕੇ। ਸੋ ਮੈਂ ਧਾਰੀਵਾਲ ਸ਼ਹਿਰ ਦੀ ਤੇ ਆਸ-ਪਾਸ ਪਿੰਡਾਂ ਦੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੇ ਮਹਿਮਾਨ ਨੇ, ਬੜੀ ਦੂਰੋਂ ਇਹਨਾਂ ਨੇ ਆ ਕੇ ਮੇਲਾ ਲਾਇਆ ਵਾ। ਮੇਲੇ ਦੀ ਰੌਣਕ ਵਧਾਓ, ਇਹਨਾਂ ਦਾ ਉਤਸ਼ਾਹ ਵਧਾਓ ਤੇ ਆਪਣੇ ਬੱਚਿਆਂ ਨੂੰ ਇੱਥੋਂ ਲਿਆ ਕੇ ਮੇਲਾ ਦਿਖਾਓ, ਬਹੁਤ ਖੁਸ਼ ਹੋਣਗੇ। ਹਰ ਟਾਈਪ ਦੇ, ਛੋਟੇ ਤੋਂ ਲੈ ਕੇ ਵੱਡਿਆਂ ਤਰ੍ਹਾਂ ਦੇ ਝੂਲੇ ਲੱਗੇ ਨੇ। ਬਹੁਤ ਖੁਸ਼ੀ ਹੋਈ ਮੈਨੂੰ, ਬਹੁਤ ਅੱਜ ਇੰਜੋਏ ਕੀਤਾ ਅਸੀਂ ਆ ਕੇ, ਮੈਂ ਔਰ ਮਿਸਿਜ਼ ਨੇ ਇੱਥੇ ਆ ਕੇ ਬਹੁਤ ਬਹੁਤ ਵਧੀਆ ਲੱਗ ਰਿਹਾ ਜੀ।
ਸੋ ਗੱਲਬਾਤ ਲਈ ਧੰਨਵਾਦ। ਅਸੀਂ ਭੈਣ ਜੀ ਦੇ ਨਾਲ ਵੀ ਗੱਲ ਕਰਦੇ ਹਾਂ, ਜਿਹੜੇ ਖੁਦ ਇੱਕ ਟੀਵੀ ਆਰਟਿਸਟ ਨੇ ਔਰ ਲਗਾਤਾਰ ਇਹ ਵੀ ਸਮਾਜਿਕ ਬੁਰਾਈਆਂ ਨੂੰ ਉਜਾਗਰ ਕਰਦੇ ਰਹਿੰਦੇ ਨੇ। ਭੈਣ ਜੀ, ਮੈਂ ਤੁਹਾਡੇ ਵਾਲੀ ਸਾਈਡ ਹੀ ਆ ਜਾਣਾ ਵਾਂ। ਅੱਜ ਇਹ ਮੇਲੇ ਦੇ ਵਿੱਚ ਆਏ ਜੇ ਭਾਜੀ ਹੋਣਾਂ ਦੇ ਨਾਲ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਆਪਣਾ ਬਚਪਨ ਇੱਥੇ ਯਾਦ ਆ ਗਿਆ ਆ ਮੇਲਾ ਦੇਖ ਕੇ, ਜੋ ਬਚਪਨ ਦੇ ਵਿੱਚ ਝੂਲੇ ਝੂਲਦੇ ਸੀ। ਝੂਲੇ ਤੇ ਹੁਣ ਵੀ ਕੁਛ ਤੇ ਉਹੀ ਆ, ਕੁਛ ਚੇਂਜ ਹੋ ਗਏ ਆ। ਬਹੁਤ ਵਧੀਆ ਲੱਗ ਰਿਹਾ ਆ ਕਿ ਧਾਰੀਵਾਲ ਸ਼ਹਿਰ ਦੇ ਵਿੱਚ ਸਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਆ।
ਭੈਣ ਜੀ, ਕੀ ਕਹਿਣਾ ਚਾਹੋਗੇ, ਵੱਡੀ ਗਿਣਤੀ ਵਿੱਚ ਘਰੇਲੂ ਸਮਾਨ ਜਿਹੜਾ ਵਾ ਉਹਦੇ ਕਾਫੀ ਇੱਥੇ ਬਾਜ਼ਾਰ ਸਟਾਲ ਲੱਗੇ ਹੋਏ ਆ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਕਰਾਫਟ ਦਾ ਸਮਾਨ ਬਹੁਤ ਲੱਗਾ ਹੋਇਆ ਹੈ, ਖਾਸ ਕਰਕੇ ਲੇਡੀਜ਼ ਲਈ, ਕਿ ਲੇਡੀਜ਼ ਨੂੰ ਇਹ ਇੱਥੇ ਕੱਪੜੇ ਵਗੈਰਾ, ਕਰੋਕਰੀ ਵਗੈਰਾ, ਬਹੁਤ ਸਮਾਨ ਆ, ਬਹੁਤ ਵਧੀਆ ਵਧੀਆ ਆ। ਮੈਂ ਦੇਖ ਰਹੀ ਸੀ, ਸਾਰਾ ਕਵਰ ਕਰ ਰਹੀ ਸੀ, ਤੋ ਲੇਡੀਜ਼ ਨੂੰ ਇਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਆ। ਤੋ ਮੈਂ ਸਾਰਿਆਂ ਨੂੰ ਲਾਗੇ ਛਾਗੇ ਜਿੰਨੇ ਵੀ ਰਿਕੁਐਸਟ ਕਰਦੀ ਹਾਂ, ਆਓ ਮੇਲੇ ਦੀ ਰੌਣਕ ਵਧਾਓ ਔਰ ਇੱਥੋਂ ਕੁਛ ਨਾ ਕੁਛ ਖਰੀਦ ਕੇ ਜ਼ਰੂਰ ਲੈ ਕੇ ਜਾਓ।
ਭੈਣ ਜੀ, ਉਹਦੇ ਬਾਅਦ ਮਹਿੰਗਾਈ ਬਹੁਤ ਜ਼ਿਆਦਾ ਵੱਧ ਚੁੱਕੀ ਦੀ ਆ ਔਰ ਹਰ ਚੀਜ਼ ਮਹਿੰਗੀ ਹੋ ਗਈ ਦੀ ਆ। ਕਿੰਨੇ ਕੁ ਪੈਸੇ ਵੀਰ ਜੀ ਦੇ ਤੁਸੀਂ ਹੁਣ ਤੱਕ ਖਰਚਾ ਤੇ, ਥੋੜ੍ਹਾ ਇਹ ਵੀ ਦੱਸ ਦਿਓ।
ਅਜੇ ਤੱਕ ਤੇ ਕੁਛ ਨਹੀਂ ਖਰਚਾਇਆ। ਆਹ ਖਾਧਾ ਹੁਣ, ਇੱਕ ਡੋਸਾ ਖਾਧਾ ਤੇ ਟਿੱਕੀ ਖਾਧੀ ਆ। ਤੇ ਜਾਂਦੇ ਵਕਤ ਹੁਣ ਕੁਛ ਨਾ ਕੁਛ ਤੇ ਮੈਂ ਲੈ ਕੇ ਜ਼ਰੂਰ ਜਾਊਂਗੀ। ਮੈਂ ਜਿੱਥੇ ਵੀ ਜਾਵਾਂ, ਜ਼ਰੂਰ ਕਰੈਕਰੀ ਦਾ ਸਮਾਨ ਜ਼ਰੂਰ ਲੈ ਕੇ ਜਾਂਦੀ ਆ ਤੇ ਹੁਣ ਵੀ ਮੈਂ ਜ਼ਰੂਰ ਲੈ ਕੇ ਜਾਵਾਂਗੀ, ਖਾਲੀ ਨਹੀਂ ਜਾਣ ਦਿੰਦੀ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਪਤੀ ਪਤਨੀ ਜਿਹੜੇ ਕਿ ਟੀਵੀ ਆਰਟਿਸਟ ਨੇ ਔਰ ਬਹੁਤ ਵਧੀਆ ਇਹ ਨਾਟਕ ਜਿਹੜੇ ਆ ਛੋਟੇ ਛੋਟੇ, ਔਰ ਇੱਕ ਦੋ ਇਹਨਾਂ ਨੇ ਜਿਹੜੀਆਂ ਵਾ ਉਹ ਫਿਲਮਾਂ ਵੀ ਬਣਾਈਆਂ ਸੀਗੀਆਂ ਔਰ ਇਸ ਮੇਲੇ ਦੇ ਵਿੱਚ ਆਏ ਆ ਔਰ ਬਹੁਤ ਮੇਲੇ ਦੀ ਇਹਨਾਂ ਨੇ ਤਾਰੀਫ ਕੀਤੀ ਆ ਕਿ ਮੇਲੇ ਦੇ ਵਿੱਚ ਆ ਕੇ ਇਹਨਾਂ ਨੂੰ ਬੜਾ ਚੰਗਾ ਲੱਗਾ ਵਾ ਔਰ ਕਾਫੀ ਵਧੀਆ ਝੂਲੇ ਔਰ ਸਾਰੇ ਇੰਤਜ਼ਾਮਾਤ ਬਹੁਤ ਵਧੀਆ ਨੇ। ਲਗਾਤਾਰ ਇਸ ਕਰਾਫਟ ਬਾਜ਼ਾਰ ਮੇਲੇ ਦੇ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel express news net ਦੇ ਨਾਲ। ਧੰਨਵਾਦ।